ਫੌਜੀ ਵੀਰ ਜੋ ਲਗਾਤਾਰ ਸਰਹੱਦਾਂ ਦੇ ਉੱਤੇ ਡਿਊਟੀ ਕਰਕੇ ਸਾਡੇ ਦੇਸ਼ ਦੀ ਰਾਖੀ ਕਰ ਰਹੇ ਨੇ, ਪਰ ਕਈ ਵਾਰ ਡਿਊਟੀ ਦੌਰਾਨ ਉਹਨਾਂ ਦੇ ਨਾਲ ਕੁਝ ਅਜਿਹਾ ਵਾਪਰ ਜਾਂਦਾ ਹੈ ਕਿ ਜਦੋਂ ਖਬਰ ਪਰਿਵਾਰਕ ਮੈਂਬਰਾਂ ਕੋਲ ਪਹੁੰਚਦੀ ਹੈ ਤਾਂ ਉਹਨਾਂ ਦੇ ਵਿੱਚ ਚੀਕ ਚਿਹਾੜਾ ਪੈ ਜਾਂਦਾ ਹੈ। ਹਾਲ ਹੀ ਦੇ ਵਿੱਚ ਸੰਗਰੂਰ ਤੋਂ ਇੱਕ ਫੌਜੀ ਜੋ ਕਿ ਅਸਾਮ ਦੇ ਵਿੱਚ ਡਿਊਟੀ ਕਰਦਾ ਸੀ, ਡਿਊਟੀ ਕਰਦੇ ਹੋਏ ਫੌਜੀ ਹਰਜਿੰਦਰ ਸਿੰਘ ਨੂੰ ਹਾਰਟ ਅਟੈਕ ਆ ਗਿਆ ਤੇ ਮੌਕੇ ਤੇ ਉਸਨੇ ਦਮ ਤੋੜ ਦਿੱਤਾ। ਉਸ ਦੀ ਉਮਰ ਸਿਰਫ 40 ਸਾਲ ਸੀ ਅਤੇ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਉਹ ਪਿੱਛੇ ਆਪਣੀ ਪਤਨੀ, 12 ਸਾਲ ਦੀ ਬੇਟੀ ਤੇ 1.5 ਸਾਲ ਦਾ ਬੇਟਾ ਤੇ ਆਪਣੀ ਵਿਧਵਾ ਮਾਂ ਨੂੰ ਪਿੱਛੇ ਛੱਡ ਗਿਆ। ਪਰ ਇਸ ਦੌਰਾਨ ਪਰਿਵਾਰਕ ਮੈਂਬਰਾਂ ਨੇ ਕਿਹਾ ਕਿ ਅੰਤਿਮ ਸੰਸਕਾਰ ਦੇ ਵਿੱਚ ਕੋਈ ਵੀ ਪੰਜਾਬ ਸਰਕਾਰ ਦਾ ਅਧਿਕਾਰੀ ਨਹੀਂ ਆਇਆ ਸ਼ਹੀਦ ਨੂੰ ਸ਼ਰਧਾਂਜਲੀ ਦੇਣ। ਹਾਲਾਂਕਿ ਅਸਾਮ ਤੋਂ ਉਸਦੇ ਫੌਜੀ ਸਾਥੀ ਖਾਸ ਤੌਰ ਤੇ ਸੰਗਰੂਰ ਪਹੁੰਚੇ ਅਤੇ ਹਰਜਿੰਦਰ ਸਿੰਘ ਨੂੰ ਫੌਜੀ ਅੰਦਾਜ਼ ਦੇ ਵਿੱਚ ਸ਼ਰਧਾਂਜਲੀ ਦਿੱਤੀ।
ਇਹਨਾਂ ਦਾ ਹਰਜਿੰਦਰ ਸਿੰਘ ਨਾਮ ਸੀ ਜੀ। ਇਹ ਅਸਾਮ ਵਿੱਚ ਡਿਊਟੀ ਕਰ ਰਹੇ ਸੀ, ਉੱਥੇ ਇਹਨਾਂ ਨੂੰ ਅਟੈਕ ਆਇਆ, ਉੱਥੇ ਡੈਥ ਹੋਈ ਹੈ ਇਹਨਾਂ ਦੀ। ਹਾਂਜੀ, ਵੈਸੇ ਇਹਨਾਂ ਦਾ ਪਿਛਲਾ ਪਿੰਡ ਹੈਗਾ ਨੌ ਧਰਾਣੀ ਮਲੇਰਕੋਟਲੇ ਜ਼ਿਲ੍ਹੇ ਦੇ ਵਿੱਚ। ਇਹਨਾਂ ਦੇ ਫਾਦਰ ਸਾਹਿਬ ਮੇਹਰ ਸਿੰਘ ਨਾਮ ਉਹਨਾਂ ਦਾ। ਇਹ ਆਪਣੀ ਸ਼ਿਵਮ ਕਲੋਨੀ ਸੰਗਰੂਰ ਰਹਿ ਰਹੇ ਸੀ ਕਈ ਸਾਲਾਂ ਤੋਂ। ਇੱਥੇ ਇਹਨਾਂ ਦੀ ਮਾਤਾ ਦੀ, ਇਹ ਚਾਰ ਭੈਣਾਂ ਦਾ ਇਕੱਲੇ ਭਰਾ ਹੀ ਹੈ, ਭਰਾ ਹਰਜਿੰਦਰ ਸਿੰਘ। ਬਹੁਤ ਮਾੜਾ ਹੋਇਆ ਜੀ, ਬਹੁਤ ਦੁੱਖ ਲੱਗਿਆ ਸੁਣ ਕੇ।
ਕਿੰਨੀ ਕੁ ਉਮਰ ਸੀ?
ਉਮਰ 40 ਕੁ ਸਾਲ ਦੇ ਕਰੀਬ।
ਕਿਸ ਤਰ੍ਹਾਂ ਦਾ ਮਿਲਣ ਵਰਤਨ, ਕਿਸ ਤਰ੍ਹਾਂ ਦੇ ਤਾਂ ਮਿਲਦੇ ਗਿਲਦੇ ਰਹੇ ਹੋ?
ਹਾਂਜੀ, ਬਹੁਤ ਵਧੀਆ ਇਨਸਾਨ ਸੀ, ਵਧੀਆ ਸੀਗੇ। ਹਾਂ, ਇਹਨਾਂ ਦੇ ਫਾਦਰ ਸਾਹਿਬ ਦੀ ਪਹਿਲਾਂ ਹੀ ਡੈਥ ਹੋਈ ਹੋਈ ਸੀ। ਇਹੀ ਸੀਗੇ ਕੰਮਕਾਰ ਕਰਨ ਵਾਲੇ, ਪਰਿਵਾਰ ਪਾਲਣ ਵਾਲੇ, ਇਹੀ ਮੁਖੀ ਸੀਗਾ, ਇਹੀ ਚਲਿਆ ਗਿਆ ਵਿਚਾਰਾ।
ਯਾਨੀ ਕਿ ਘਰ 'ਚ ਕਮਾਉਣ ਵਾਲਾ ਹੁਣ ਕੋਈ ਨਹੀਂ ਰਿਹਾ?
ਨਹੀਂ ਜੀ, ਨਹੀਂ ਨਹੀਂ।
ਤੇ ਅੱਜ
ਪਰਿਵਾਰ ਦੇ ਹਾਲਾਤ ਕਿਸ ਤਰ੍ਹਾਂ ਦੇ ਨੇ ਇਹਨਾਂ ਦੇ?
ਪਰਿਵਾਰ ਦੇ ਠੀਕ ਨੇ ਜੀ, ਹਾਂ।
ਜੇਕਰ ਗੱਲ ਕੀਤੀ ਜਾਵੇ, ਫੌਜ ਦੇ ਜਵਾਨ ਆਏ ਨੇ ਅਸਾਮ ਤੋਂ, ਪਹੁੰਚੇ ਨੇ ਸਲਾਮੀ ਦੇਣ ਲਈ, ਕਹਿੰਦੇ ਪ੍ਰਸ਼ਾਸਨਿਕ ਅਧਿਕਾਰੀ ਨਹੀਂ ਪਹੁੰਚੇ।
ਜੀ। ਬਿਲਕੁਲ ਜੀ, ਬਿਲਕੁਲ। ਆਪਣਾ ਪੰਜਾਬ ਸਰਕਾਰ ਦਾ ਕੋਈ ਵੀ ਪ੍ਰਸ਼ਾਸਨ ਅਧਿਕਾਰੀ ਨਹੀਂ ਪਹੁੰਚਿਆ। ਫੌਜ ਦੇ ਅਫਸਰ ਏਡੀ ਦੂਰੋਂ ਡੈੱਡ ਬੋਡੀ ਲੈ ਕੇ ਆਏ ਨੇ, ਘੱਟੋ ਘੱਟ SHO ਸਾਹਿਬ ਨੂੰ ਆਉਣਾ ਚਾਹੀਦਾ ਸੀ ਜਾਂ SDM ਸਾਹਿਬ ਨੂੰ, ਤਹਿਸੀਲਦਾਰ ਸਾਹਿਬ ਨੂੰ, ਕੋਈ ਵੀ ਪ੍ਰਸ਼ਾਸਨ ਦਾ ਕੋਈ ਵੀ ਅਧਿਕਾਰੀ ਦੀ ਡਿਊਟੀ ਲੱਗਣੀ ਚਾਹੀਦੀ ਸੀ ਇੱਥੇ। ਮੈਂ ਨਹੀਂ ਕਹਿ ਰਿਹਾ, ਘੱਟੋ ਘੱਟ 20 ਆਰਮੀ ਅਫਸਰ ਵੀ ਨੇ, ਪੁਲਿਸ ਦੇ ਅਫਸਰ ਵੀ ਨੇ, ਗੱਲਾਂ ਕਰ ਰਹੇ ਨੇ ਇਹ ਵੀ ਕੋਈ ਵੀ ਅਫਸਰ ਇੱਥੇ ਪਹੁੰਚਿਆ ਨਹੀਂ ਸਰਕਾਰ ਦਾ।
ਅਸੀਂ ਵੀਰ ਜੀ ਇਕੱਠੇ ਰਹੇ ਹਾਂ, ਸਿਵਲ ਤੋਂ ਵੀ ਇਕੱਠੇ ਹੀ ਹਾਂ, ਲਾਗੇ ਪਿੰਡ ਦੇ ਸੀਗੇ, ਇਕੱਠੇ ਪੜ੍ਹੇ ਹਾਂ ਅਤੇ ਅੱਗੇ ਯੂਨਿਟ ਦੇ ਵਿੱਚ ਵੀ ਇਕੱਠੇ ਹੀ ਰਹੇ ਹੈਗੇ, ਇਕੱਠਿਆਂ ਟ੍ਰੇਨਿੰਗ ਕੀਤੀ ਹੈ। ਹੁਣ ਵੀ ਇਕੱਠੇ ਹੀ ਸੀਗੇ, ਬਸ ਉਹ 2 ਮਹੀਨੇ ਪਹਿਲਾਂ ਥੋੜ੍ਹਾ ਬਦਲੀ ਹੋ ਗਈ ਸੀ ਉਹਦੀ, ਸਿੱਕਮ ਚਲਿਆ ਗਿਆ ਸੀ। ਬਸ ਉੱਥੋਂ ਆਹ ਖਬਰ ਮਿਲੀ ਉਹਦੀ।
ਕਿਸ ਤਰ੍ਹਾਂ ਦਾ ਨੇਚਰ ਸੀ?
ਨੇਚਰ ਬਹੁਤ ਵਧੀਆ ਸੀ ਵੀਰ ਜੀ ਇਹਨਾਂ ਦਾ, ਹਸਮੁਖ ਸੀ ਬਿਲਕੁਲ, ਮਤਲਬ ਕਿਸੇ ਤਰ੍ਹਾਂ ਦਾ ਕੋਈ ਟੈਨਸ਼ਨ ਨਹੀਂ ਲੈਣੀ, ਬਿਲਕੁਲ ਹਰ ਇੱਕ ਨਾਲ ਹੱਸਦੇ ਖੇਡਦੇ ਰਹਿੰਦੇ ਸੀਗੇ, ਬਹੁਤ ਵਧੀਆ ਸੀ ਜੀ।
ਕੀ ਕਹਿਣਾ, ਆਪਣੇ ਦੇਸ਼ ਲਈ ਕੁਰਬਾਨੀ ਕੀਤੀ ਹੈ, ਸ਼ਹੀਦ ਹੋਏ ਨੇ।
ਬਿਲਕੁਲ, ਇਹ ਤਾਂ ਵੀਰ ਜੀ ਮਤਲਬ ਮੈਂ ਵੀ ਇੱਕ ਫੌਜੀ ਬੰਦਾ, ਇਹ ਚੀਜ਼ਾਂ ਦਾ ਫੌਜ ਦੀ ਜਿਹੜੀ ਡਿਊਟੀ ਹੈ ਤਾਂ ਮਤਲਬ ਕਹਿਣ ਤੋਂ ਪਰੇ ਹੈਗੀ, ਕੁਛ ਕਹਿ ਹੀ ਨਹੀਂ ਸਕਦੇ। ਸਾਨੂੰ ਵੀ ਪਤਾ ਕਿਵੇਂ ਕਿਵੇਂ ਕੀ ਕੀ ਕਰਦਾ ਰਹਿੰਦਾ ਬੰਦਾ ਇੱਥੇ। ਆਪਦੇ ਪਿੱਛੇ ਜੋ ਬੈਠੇ ਆਂਗੇ ਉਹਨਾਂ ਵਾਸਤੇ ਸਰਹੱਦਾਂ 'ਤੇ ਲੜਦੇ ਰਹਿੰਦੇ ਹਾਂ। ਬਹੁਤ ਕੁਛ ਕਰਨਾ ਪੈਂਦਾ ਵੀਰੇ, ਬਹੁਤ ਕੁਛ ਹੱਸ ਕੇ ਚੱਲੀਦਾ ਵਾ। ਇਹ ਵੀ ਵੀਰ ਆਪਣੇ ਨਾਲ ਹੀ ਸੀ।
ਪਰਿਵਾਰ ਪਿੱਛੇ ਕੀ
ਪਰਿਵਾਰ ਪਿੱਛੇ ਵੀਰ ਜੀ ਉਹਨਾਂ ਦੇ ਵਾਈਫ ਨੇਗੇ, ਦੋ ਬੱਚੇ ਨੇ, ਲੜਕੀ 12 ਸਾਲ ਦੀ ਆ, ਲੜਕਾ ਬੇਟਾ ਲੇਟ ਹੋਇਆ ਥੋੜ੍ਹਾ ਜਿਹਾ, 1.5 ਸਾਲ ਦਾ ਗਾ। ਮਦਰ ਨੇ, ਬ੍ਰਦਰ ਹੈ ਨਹੀਂ ਕੋਈ, ਫਾਦਰ ਦੀ ਵੀ ਡੈਥ ਹੋਈ ਆ ਅਤੇ ਚਾਰ ਸਿਸਟਰਾਂ ਨੇ ਜੀ ਉਹਨਾਂ ਦੀਆਂ।
ਘਰ ਦੇ ਹਾਲਾਤ ਕਿਹੋ ਜਿਹੇ?
ਘਰ ਦੇ ਹਾਲਾਤ ਠੀਕ ਨੇ ਜੀ ਫਿਲਹਾਲ। ਮਤਲਬ ਮੁੰਡੇ ਨੇ, ਹਾਂਜੀ, ਕੋਈ ਜੀ ਸੀ ਘਰ ਦੇ ਵਿੱਚ।
ਕਮਾਉਣ ਵਾਲਾ ਘਰ 'ਚ ਇੱਕੋ ਹੀ ਜੀ ਸੀ, ਉਹੀ ਨਹੀਂ?
ਹੁਣ ਮੁੰਡਾ ਛੋਟਾ ਹੈਗਾ, 1.5 ਸਾਲ ਦਾ ਬੱਚਾ ਹਜੇ, ਲੜਕੀ ਵੀ 11 ਸਾਲ ਦੀ ਹੈ, 11 12 ਸਾਲ ਦੀ। ਫਾਦਰ ਸਾਹਿਬ ਦੀ ਪਹਿਲਾਂ ਡੈਥ ਹੋ ਗਈ ਸੀ ਅਤੇ ਆਪ ਹੁਣ ਚਲੇ ਗਏ।
ਤੇ ਹੁਣ ਔਨ ਡਿਊਟੀ ਸੀ ਜਦੋਂ ਇਹ?
ਔਨ ਡਿਊਟੀ ਸੀ ਜੀ, ਬਿਲਕੁਲ ਡਿਊਟੀ 'ਤੇ ਸੀਗੇ ਇਸ ਟਾਈਮ 'ਤੇ ਸਿੱਕਮ।
ਕੀ ਹੋਇਆ ਪਤਾ ਲੱਗਿਆ?
ਨਹੀਂ ਜੀ, ਇਹਨਾਂ ਬਾਰੇ ਹਜੇ ਕੁਛ ਨਹੀਂ ਪਤਾ ਚੱਲ ਰਿਹਾ, ਯੂਨਿਟ 'ਚੋਂ ਕੀ ਦੱਸ ਰਹੇ ਨੇ ਉਹ।
ਇਹ ਘਟਨਾ ਇੱਕ ਵਾਰ ਸੂਬਾ ਤੇ ਦੇਸ਼ ਦੀਆਂ ਸਰਕਾਰਾਂ ਲਈ ਵੱਡੇ ਸਵਾਲ ਖੜ੍ਹੇ ਕਰ ਗਈ ਹੈ ਕਿ ਡਿਊਟੀ ਦੌਰਾਨ ਜਾਨ ਗਵਾਉਣ ਵਾਲੇ ਜਵਾਨਾਂ ਨੂੰ ਉਹ ਸਨਮਾਨ ਮਿਲਦਾ ਹੈ ਜੋ ਉਸਦੇ ਹੱਕਦਾਰ ਨੇ। Haqeeqat TV Punjabi ਲਈ ਸੰਗਰੂਰ ਤੋਂ ਅਨਿਲ ਜੈਨ ਦੀ ਰਿਪੋਰਟ।